ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji ਦੇ ਮੁਖ ਵਿੱਚੋਂ ਬਚਨ ਸਾਖੀਆਂ ਰੂਪ ਦੇ ਵਿੱਚ ਆਪ ਜੀ ਸਰਵਣ ਕਰ ਰਹੇ ਹੋ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਇੰਨਾ ਪਿਆਰ ਬਖਸ਼ਿਸ਼ ਕਰ ਰਹੇ ਹੋ। ਸੋ ਕਿਰਪਾ ਕਰਕੇ ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਘਰ ਘਰ ਤੱਕ ਮਹਾਂਪੁਰਖਾਂ ਦੇ ਬਚਨ ਅਤੇ ਸਾਖੀਆਂ ਪਹੁੰਚ ਸਕਣ। ਸੋ ਆਓ ਅੱਜ ਦੀ ਸਾਖੀ ਸਰਵਣ ਕਰੀਏ ਜੀ। ਪਿੰਡ ਦਿਆਲਗੜ੍ਹ, ਜੋ ਕਿ ਘੁੰਮਣਾ ਦੇ ਨੇੜੇ ਹੀ ਹੈ, ਉੱਥੋਂ ਦਾ ਇੱਕ ਬਾਬਾ ਜੀ ਦਾ ਬੜਾ ਪਿਆਰਾ ਸ਼ਰਧਾਲੂ ਬਾਬਾ ਜੀ ਦੀ ਕਿਰਪਾ ਸਦਕਾ ਅਮਰੀਕਾ ਚਲਾ ਗਿਆ ਤੇ ਕੁਝ ਸਮੇਂ ਬਾਅਦ ਉੱਥੇ ਹੀ ਪੱਕਾ ਹੋ ਗਿਆ ਤੇ ਕਾਰੋਬਾਰ ਵੀ ਚੰਗਾ ਚੱਲ ਪਿਆ ਤੇ ਮਾਪਿਆਂ ਨੇ ਉਸਦਾ ਵਿਆਹ ਕਰ ਦਿੱਤਾ ਤੇ ਉਸ ਦੀ ਪਤਨੀ ਵੀ ਬੜੀ ਪਿਆਰ ਵਾਲੀ ਤੇ ਬਾਣੀ ਪੜ੍ਹਨ ਵਾਲੀ ਸੀ। ਸਵੇਰੇ ਸ਼ਾਮ ਨਿਤਨੇਮ ਕਰਦੀ, ਪਰ ਉਹਨੂੰ ਅਜੇ ਮਹਾਂਪੁਰਖਾਂ ਦੇ ਦਰਸ਼ਨ ਨਸੀਬ ਨਹੀਂ ਸਨ ਹੋਏ। ਕੁਝ ਦੇਰ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਘਰ ਵਿੱਚ ਸਾਰੇ ਖੁਸ਼ ਹਨ, ਸਭ ਨੂੰ ਇੱਕ ਖਿਡੌਣਾ ਮਿਲ ਗਿਆ। ਸੋ ਇਸੇ ਤਰ੍ਹਾਂ ਦੋ ਸਾਲ ਬਾਅਦ ਫਿਰ ਬੀਬੀ ਉੱਪਰ ਐਸਾ ਸਮਾਂ ਆਇਆ ਕਿ ਉਸਨੂੰ ਬੱਚਾ ਹੋਣ ਵਾਲਾ ਹੋ ਗਿਆ। ਹੁਣ ਉਸਦੇ ਅਤੇ ਪਰਿਵਾਰ ਦੇ ਮਨ ਵਿੱਚ ਆਈ ਕਿ ਇਸ ਵਾਰੀ ਪਰਮਾਤਮਾ ਪੁੱਤਰ ਦੀ ਦਾਤ ਦੇ ਦੇਵੇ ਤੇ ਉਹ ਆਪਣਾ ਚੈਪ ਚੈੱਕਅਪ ਕਰਾਉਣ ਲਈ ਡਾਕਟਰ ਦੇ ਕੋਲ ਗਈ ਤੇ ਡਾਕਟਰ ਨੇ ਦੱਸਿਆ ਕਿ ਸਭ ਕੁਝ ਨਾਰਮਲ ਹੈ, ਬੱਚਾ ਬਿਲਕੁਲ ਠੀਕ ਹੈ, ਪਰ ਹੋਵੇਗੀ ਲੜਕੀ। ਇਹ ਸੁਣ ਕੇ ਪਰਿਵਾਰ ਵਿੱਚ ਥੋੜ੍ਹੀ ਉਦਾਸੀ ਛਾ ਗਈ, ਕਿਉਂਕਿ ਉਹਨਾਂ ਨੂੰ ਤਾਂ ਲੜਕੇ ਦੀ ਆਸ ਸੀ। ਤੇ ਘਰ ਆ ਕੇ ਉਹ ਬੀਬੀ ਮਨ ਹੀ ਮਨ ਸੰਤ Baba Hazara Singh Ji ਦੇ ਅੱਗੇ, ਉਹਨਾਂ ਦੇ ਸਰੂਪ ਫੋਟੋ ਅੱਗੇ ਅਰਜ਼ੋਈਆਂ ਕਰਨ ਲੱਗੀ ਤੇ ਨਾਲ ਹੀ ਦਿਨ ਰਾਤ ਬਾਣੀ ਪੜ੍ਹਦੀ, ਗੁਰ ਇਤਿਹਾਸ ਸੁਣਦੀ, ਸ਼ਾਮ ਨੂੰ ਗੁਰਦੁਆਰੇ ਜਾ ਕੇ ਝਾੜੂ ਦਿੰਦੀ, ਭਾਂਡੇ ਮਾਂਜਦੀ, ਜਿਸ ਤਰ੍ਹਾਂ ਦੀ ਵੀ ਸੇਵਾ ਮਿਲਦੀ ਉਹ ਕਰਦੀ। ਪਰ ਉਸਦੀ ਸੁਰਤ ਵਿੱਚ ਇੱਕੋ ਗੱਲ ਹੀ ਅੜ ਗਈ ਕਿ Baba Hazara Singh Ji ਕਿਰਪਾ ਕਰਨਗੇ, ਉਹ ਸਭ ਕੁਝ ਕਰਨ ਦੇ ਸਮਰੱਥ ਹਨ ਤੇ ਇਸ ਵਾਰੀ ਮੈਨੂੰ ਪੁੱਤਰ ਦੀ ਦਾਤ ਮਿਲ ਜਾਵੇ, ਉਸ ਤੋਂ ਬਾਅਦ ਫਿਰ ਭਾਵੇਂ ਫੇਰ ਧੀ ਹੋ ਜਾਵੇ। ਤਾਂ ਇਸੇ ਤਰ੍ਹਾਂ ਦੋ ਮਹੀਨੇ ਹੋਰ ਗੁਜ਼ਰ ਗਏ ਤੇ ਪਰਿਵਾਰ ਨੇ ਦੋਹਾਂ ਮਹੀਨਿਆਂ ਬਾਅਦ ਫਿਰ ਉਸ ਬੀਬੀ ਦਾ ਚੈੱਕਅਪ ਕਰਵਾਇਆ ਤੇ ਡਾਕਟਰ ਨੇ ਫਿਰ ਉਹੀ ਸ਼ਬਦ ਦੁਹਰਾਏ ਕਿ ਬੱਚਾ ਬਿਲਕੁਲ ਠੀਕ ਹੈ, ਪਰ ਲੜਕੀ ਹੈ, ਲੜਕਾ ਨਹੀਂ ਹੈ, ਕਿਉਂਕਿ ਸਕੈਨਾਂ ਦੇ ਵਿੱਚ ਆ ਜਾਂਦਾ ਸੀ। ਪਰ ਇੱਧਰ ਬੀਬੀ ਦੇ ਮਨ ਵਿੱਚ ਇੱਕ ਢਾਰਸ ਜਿਹੀ ਸੀ ਕਿ ਸੰਤ ਮਹਾਂਪੁਰਖ ਜ਼ਰੂਰ ਕਿਰਪਾ ਕਰਨਗੇ, ਇਹ ਸਕੈਨਾਂ ਉਹਨਾਂ ਲਈ ਕੀ ਹਨ। ਤੇ ਉਸ ਨੇ ਬਾਣੀ ਅਤੇ ਅਰਜ਼ੋਈਆਂ ਦਾ ਪੱਲਾ ਘੁੱਟ ਕੇ ਫੜ ਛੱਡਿਆ ਤੇ ਨਾਲ ਹੀ ਗੁਰੂ ਘਰ ਦੀ ਸੇਵਾ ਵੀ ਕਰਦੀ। ਸੋ ਇਸੇ ਤਰ੍ਹਾਂ ਕਰਦਿਆਂ ਸਮਾਂ ਬਤੀਤ ਦਾ ਹੁੰਦਾ ਗਿਆ। ਉਸ ਦਾ ਨਿਸ਼ਚਾ ਜਿਹੜਾ ਸੀ ਉਹ ਅਟੱਲ ਸੀ ਕਿ ਮਹਾਂਪੁਰਖ ਮੇਰੇ ਉੱਪਰ ਕਿਰਪਾ ਜ਼ਰੂਰ ਕਰਨਗੇ। ਸੋ ਅਖੀਰ ਉਹ ਸਮਾਂ ਆ ਗਿਆ ਜਿਹਦੀ ਸਾਰੇ ਪਰਿਵਾਰ ਨੂੰ ਉਡੀਕ ਸੀ। ਉਸ ਬੀਬੀ ਦੇ ਅੰਦਰ ਇੱਕ ਆਸ ਜਿਹੀ ਜਗਦੀ ਸੀ ਕਿ ਬਾਬਾ ਜੀ ਕਿਰਪਾ ਕਰਨਗੇ, ਪਰ ਇੱਧਰ ਸਾਰਾ ਪਰਿਵਾਰ ਖੁਸ਼ ਨਹੀਂ ਸੀ, ਕਿਉਂਕਿ ਪਹਿਲੋਂ ਪਤਾ ਲੱਗ ਚੁੱਕਾ ਸੀ ਕਿ ਲੜਕੀ ਹੋਣੀ ਹੈ। ਸੋ ਬੀਬੀ ਜੀ ਨੂੰ ਨਰਸਿੰਗ ਹੋਮ ਵਿੱਚ ਦਾਖਲ ਕਰਾ ਦਿੱਤਾ ਤੇ ਕੁਝ ਸਮੇਂ ਬਾਅਦ ਨਰਸ ਨੇ ਆ ਕੇ ਦੱਸਿਆ ਕਿ ਭਾਈ ਤੁਹਾਡੇ ਘਰ ਲੜਕਾ ਹੋਇਆ ਹੈ। ਸਾਰਾ ਪਰਿਵਾਰ ਖੁਸ਼ ਸੀ ਤੇ ਹੈਰਾਨ ਵੀ ਸੀ ਕਿ ਇਹ ਚਮਤਕਾਰ ਕਿਵੇਂ ਹੋ ਗਿਆ। ਤੇ ਜਾ ਕੇ ਡਾਕਟਰ ਨੂੰ ਪੁੱਛਣ ਲੱਗੇ, ਡਾਕਟਰ ਸਾਹਿਬ, ਤੁਸੀਂ ਤਾਂ ਸਾਨੂੰ ਦੋ ਵਾਰੀ ਸਕੈਨਾਂ ਦੇ ਵਿੱਚ ਆਖਿਆ ਸੀ ਕਿ ਲੜਕੀ ਹੋਣੀ ਹੈ। ਤੇ ਡਾਕਟਰ ਵੀ ਬੜਾ ਹੈਰਾਨ ਹੋਇਆ, ਵਾਰ-ਵਾਰ ਆਪਣੀਆਂ ਰਿਪੋਰਟਾਂ ਵੇਖਣ ਲੱਗਾ ਕਿ ਇਹ ਕਿੰਜ ਹੋ ਗਿਆ। ਤਾਂ ਫਿਰ ਉਸਦੇ ਪਤੀ ਨੂੰ ਪੁੱਛਣ ਲੱਗਾ, ਮਿਸਟਰ ਸਿੰਘ, ਇਹ ਕਿੰਜ ਹੋ ਗਿਆ? ਸਕੈਨ ਨੇ ਕਿਵੇਂ ਗਲਤ ਰਿਪੋਰਟ ਦੇ ਦਿੱਤੀ? ਮੇਰੀ ਸਮਝ ਵਿੱਚ ਕੁਝ ਨਹੀਂ ਆ ਰਿਹਾ। ਫਿਰ ਉਸ ਬੀਬੀ ਦੇ ਘਰ ਵਾਲਾ ਕਹਿਣ ਲੱਗਾ, ਡਾਕਟਰ, ਹੈਰਾਨ ਨਾ ਹੋ, ਕੁਦਰਤ ਦੇ ਕਾਦਰ ਦਾ ਕਿਸੇ ਅੰਤ ਨਹੀਂ ਪਾਇਆ। ਸਾਡੇ ਸਿਰ ਤੇ ਐਸੇ ਸਾਈਂ ਦਾ ਹੱਥ ਹੈ ਜਿਸ ਦੇ ਦਰੋਂ ਘਰੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਨਾਲ ਹੀ ਉਸ ਨੇ ਮਹਾਂਪੁਰਖਾਂ ਦੇ ਬਚਨ ਉਸ ਨੂੰ ਸੁਣਾਏ ਤੇ ਉਹ ਡਾਕਟਰ ਬੜਾ ਖੁਸ਼ ਤੇ ਹੈਰਾਨ ਹੋਇਆ। ਸੋ ਅੱਜ ਵੀ ਉਹ ਸਾਰਾ ਪਰਿਵਾਰ ਰਾਤ ਦਿਨ ਬਾਣੀ ਪੜ੍ਹਨ ਲੱਗ ਪਿਆ। ਸੰਤਾਂ ਦੀ ਸਿਫਤ ਸਲਾਹ ਕਰਦਿਆਂ ਉਹ ਥੱਕਦੇ ਨਹੀਂ। ਬੀਬੀ ਅਤੇ ਉਸਦੇ ਪਤੀ ਦੀ ਸ਼ਰਧਾ ਹੋਰ ਵੀ ਪਕੇਰੀ ਹੋ ਗਈ। ਹੁਣ ਉਹ ਜਦੋਂ ਵੀ ਬੱਚੇ ਦਾ ਜਨਮ ਦਿਨ ਮਨਾਉਂਦੇ ਹਨ ਤਾਂ ਸਾਰਾ ਪਰਿਵਾਰ ਮਿਲ ਕੇ ਬਾਣੀ ਪੜ੍ਹਦੇ ਹਨ ਤੇ ਸੰਤਾਂ ਦੇ ਨਾਂ ਤੇ ਸੰਗਤ ਨੂੰ ਲੰਗਰ ਛਕਾਉਂਦੇ ਹਨ। ਸੋ ਸੰਤਾਂ ਦੇ ਕੌਤਕ ਸੰਗਤ ਨੂੰ ਸੁਣਾਉਂਦੇ ਹਨ। ਸੋ ਮਹਾਂਪੁਰਖਾਂ ਦੇ ਜੋ ਕੌਤਕ ਹਨ, ਕਹਿਣ ਕਥਨ ਤੋਂ ਬਾਹਰੇ ਹੈ। ਸੋ ਸਾਡੀ ਜੀਭਾ ਛੋਟੀ ਹੈ। ਸੋ ਗੁਰੂ ਪਿਆਰਿਓ, ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨਾਂ ਉੱਪਰ ਪਹਿਰਾ ਦਈਏ। ਮਲ ਭੱਕ ਖਾਣੇ ਛੱਡ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਬਾਬਾ ਜੀ ਬਚਨ ਕਰਦੇ ਹੁੰਦੇ ਸਨ ਕਿ ਜਿਸ ਨੇ ਵੀ ਵੈਸ਼ਨੋ ਬਿਰਤੀ ਧਾਰਨ ਕਰ ਲਈ, ਉਸ ਨੇ ਗੁਰੂ ਅੱਗੇ ਆਪਣਾ ਸਿਰ ਰੱਖ ਦਿੱਤਾ, ਪਰ ਜਿਹੜੀ ਪੱਕੀ ਮੋਹਰ ਹੈ ਉਹ ਅਕਾਲ ਤਖਤ ਤੋਂ ਲਵਾਉਣੀ ਚਾਹੀਦੀ ਹੈ। ਭਾਵ ਅੰਮ੍ਰਿਤ ਅਕਾਲ ਤਖਤ ਤੋਂ ਛਕ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਉਣਾ ਚਾਹੀਦਾ ਹੈ। ਅੰਮ੍ਰਿਤ ਪਾਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਮਹਾਂਪੁਰਖ ਹਮੇਸ਼ਾ ਹੀ ਸਾਰੀ ਸੰਗਤ ਨੂੰ ਨਾਮ, ਬਾਣੀ, ਬਾਣੀ ਦੇ ਨਾਲ ਜੋੜਦੇ ਰਹੇ ਹਨ। ਕਦੇ ਵੀ ਉਹਨਾਂ ਨੇ ਕੋਈ ਵੱਖਰਾ ਪੰਥ ਜਾਂ ਕੋਈ ਵੱਖਰੀ ਸੰਪਰਦਾ ਨਹੀਂ ਚਲਾਈ। ਉਹਨਾਂ ਨੇ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਦਾ ਹੋਕਾ ਦਿੱਤਾ ਹੈ।
ਸੋ ਪਿਆਰਿਓ, ਆਓ ਆਪਾਂ ਵੀ ਗੁਰੂ ਵਾਲੇ ਬਣੀਏ, ਨਾਮ ਜਪੀਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰੀਏ, ਤਾਂ ਜੋ ਸਾਡਾ ਜੀਵਨ ਸਫਲਿਆ ਹੋ ਸਕੇ ਤੇ ਮਹਾਂਪੁਰਖ ਸਾਡੇ ਤੇ ਕਿਰਪਾ ਕਰਨ ਸਾਰਿਆਂ ਤੇ। ਸੋ ਸਾਡੇ ਔਗਣ ਨਾ ਚਿਤਾਰਨ, ਕਿਰਪਾ ਕਰਨ, ਸਾਨੂੰ ਵੀ ਸਤਸੰਗ ਦੇ ਵਿੱਚ ਨਾਮ ਜਪਣ ਦਾ ਸੁਭਾਗ ਪ੍ਰਾਪਤ ਹੋਵੇ। ਸੋ ਕਿਰਪਾ ਕਰਕੇ ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਣਵੈ ਨਾਨਕ ਜਾਤ ਕੈਸੀ, ਪ੍ਰਣਵੈ ਨਾਨਕ ਜਾਤ।